ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ vlog ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਅਸੀਂ ਆਏ ਹਾਂ ਗੁਰਦੁਆਰਾ ਸਾਹਿਬ ਛੇਵੇਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ, ਜੋ ਕਿ ਪਿੰਡ ਡੱਲੇ ਵਿੱਚ ਪੈਂਦਾ, ਆਪਣੇ ਭੋਗਪੁਰ ਤੋਂ 5-6 ਕਿਲੋਮੀਟਰ ਤੇ ਆ। ਤੇ ਆਪਾਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਲਾਗੇ ਪਹੁੰਚ ਚੁੱਕੇ ਹਾਂ। ਅੱਜ ਤੁਹਾਨੂੰ ਨਾਲੇ ਇਤਿਹਾਸ ਦੱਸਦੇ ਹਾਂ, ਨਾਲੇ ਦਰਸ਼ਨ ਕਰਾਉਂਦੇ ਹਾਂ। ਮੈਂ ਵੀ ਪਹਿਲੀ ਵਾਰ ਆਈ ਹਾਂ ਤੇ ਉੱਦਾਂ ਤਾਂ ਸਾਡੇ ਬਿਲਕੁਲ ਲਾਗੇ ਆ, ਕਦੀ ਅਕਾਲ ਪੁਰਖ ਦਾ ਹੁਕਮ ਹੀ ਨਹੀਂ ਹੋਇਆ, ਆ ਨਹੀਂ ਹੋਇਆ। ਇਸ ਪਿੰਡ ਦੇ ਵਿੱਚ ਵੀ ਅਸੀਂ ਆਉਂਦੇ ਰਹੇ ਹਾਂ, ਕਾਫੀ ਵਾਰ ਆਏ ਹਾਂ, ਪਰ ਅੱਜ ਟਾਈਮ ਕੱਢ ਕੇ ਅਸੀਂ ਆਏ ਹਾਂ ਮੱਥਾ ਟੇਕਣ ਵਾਸਤੇ, ਨਾਲੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਤੇ ਇਤਿਹਾਸ ਲਿਖਿਆ ਵੀ ਹੋਇਆ ਆ, ਤੁਸੀਂ ਸਕਿੱਪ ਕਰਕੇ ਵੀਡੀਓ ਨੂੰ ਪੜ੍ਹ ਵੀ ਸਕਦੇ ਆ ਤੇ ਉੱਦਾਂ ਮੈਂ ਨਾਲ ਨਾਲ ਤੁਹਾਨੂੰ ਇਤਿਹਾਸ ਦੱਸ ਵੀ ਦਿੰਦੀ ਆ। ਇੱਥੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਸੀ ਨਾ ਮੁਗਲਾਂ ਦੇ ਨਾਲ ਲੜਦੇ, ਤੇ ਕੋਈ ਦੱਸਦਾ ਕਿ ਇੱਥੇ ਝੀਲ ਸੀ, ਕੋਈ ਕਹਿੰਦਾ ਕਿ ਛੱਪੜ ਸੀ, ਤੇ ਉੱਥੇ ਬੇਰੀ ਸੀ। ਬੇਰੀ ਦੇ ਨਾਲ ਘੋੜਾ ਬੰਨ੍ਹ ਕੇ ਛੇਵੇਂ ਪਾਤਸ਼ਾਹੀ ਜੀ ਆਪ ਆਰਾਮ ਕਰਨ ਲੱਗ ਗਏ ਤੇ ਸੱਪ ਆ ਕੇ ਘੋੜੇ ਨੂੰ ਲੜ ਗਏ ਤੇ ਘੋੜਾ ਉੱਥੇ ਹੀ ਸ਼ਹੀਦ ਹੋ ਗਿਆ। ਤੇ ਫਿਰ ਉਸ ਤੋਂ ਬਾਅਦ ਛੇਵੇਂ ਪਾਤਸ਼ਾਹ ਜੀ ਨੇ ਵਚਨ ਕੀਤੇ ਸੀ ਕਿ ਜੇ ਕੋਈ ਵੀ ਸੱਪ ਲੜਦਾ ਹੈ ਤੇ ਉਹਦਾ ਅਸਰ ਨਹੀਂ ਹੋਊਗਾ, ਜੇ ਕੋਈ ਬਾਹਰੋਂ ਵੀ ਕੋਈ ਆਉਂਦਾ ਇਸ ਪਿੰਡ ਦੀ ਜੂਹ ਦੇ ਵਿੱਚ ਵੜ ਜਾਊਗਾ ਤੇ ਉਹਦਾ ਅਸਰ ਬੇਅਸਰ ਹੋ ਜਾਊਗਾ। ਉੱਥੇ ਬੇਰੀ ਵੀ ਹੈਗੀ ਇੱਥੇ ਸਾਈਡ ਤੇ ਥੱਲੇ, ਉਹ ਬੇਰੀ ਦੇ ਬਾਅਦ 'ਚ ਤੁਹਾਨੂੰ ਦਰਸ਼ਨ ਕਰਾਉਂਦੇ। ਪਹਿਲਾਂ ਤੁਹਾਨੂੰ ਅੰਦਰ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਂਦੇ, ਫਿਰ ਤੁਹਾਨੂੰ ਬੇਰੀ ਦੇ ਵੀ ਦਰਸ਼ਨ ਕਰਾਵਾਂਗੇ। ਕਹਿੰਦੇ ਕਿ ਸੱਪ ਕੀ ਹੋਰ ਕੋਈ ਕੀੜਾ ਮਕੌੜਾ ਵੀ ਜੇ ਕੋਈ ਲੜਦਾ ਆ ਤੇ ਉਹਦਾ ਵੀ ਅਸਰ ਨਹੀਂ ਹੁੰਦਾ ਜੇ ਆਪਾਂ ਇੱਥੇ ਆ ਕੇ ਇੱਥੇ ਇਸ ਗੁਰੂ ਘਰ ਮੱਥਾ ਟੇਕੀਏ। ਤੇ ਥੱਲੇ ਬੇਰੀ ਵੀ ਆ, ਉੱਥੇ ਆ ਕੇ ਪਹਿਲੋਂ ਇਹ ਆ ਕਿ ਬੀਬੀਆਂ ਉਦੋਂ ਗੁਰੂ ਘਰ ਜਦੋਂ ਨਹੀਂ ਸੀ ਬਣਿਆ ਤੇ ਬੀਬੀਆਂ ਆ ਕੇ ਕਹਿੰਦੇ ਕਿ ਧੂਫ ਬੱਤੀ ਕਰਦੀਆਂ ਸੀ, ਦੀਵੇ ਜਗਾਉਂਦੀਆਂ ਸੀ, ਤੇ ਉਸ ਕਰਕੇ ਫਿਰ ਪਿੰਡ ਦੇ ਕਈ ਪੰਚਾਇਤੀ ਮੈਂਬਰਾਂ ਨੇ ਇਕੱਠੇ ਹੋ ਕੇ ਜਦੋਂ ਫਿਰ ਖੁਦਾਈ ਕੀਤੀ ਗਈ ਇਸ ਜਗ੍ਹਾ ਤੇ ਘੋੜੇ ਦੇ ਕਹਿੰਦੇ ਕੰਕਾਲ ਵਗੈਰਾ ਨਿਕਲੇ ਸੀ। ਫਿਰ ਜਿਹੜੇ ਬਾਬਾ ਜਗਤਾਰ ਸਿੰਘ ਜੀ ਆ ਡੇਰਾ ਤਰਨਤਾਰਨ ਵਾਲੇ, ਫਿਰ ਉਹਨਾਂ ਕੋਲ ਗਏ, ਫਿਰ ਉਹਨਾਂ ਨੇ ਇਸ ਗੁਰੂ ਘਰ ਦੀ ਉਸਾਰੀ ਕੀਤੀ ਸੀਗੀ ਤੇ ਉਹਨਾਂ ਨੇ ਫਿਰ ਗੁਰੂ ਘਰ ਇੱਥੇ ਪ੍ਰਗਟ ਕੀਤਾ ਸੀ। ਤੇ ਉਸ ਤੋਂ ਬਾਅਦ ਇਹ ਇਤਿਹਾਸਿਕ ਗੁਰੂ ਘਰ ਬਣਿਆ ਤੇ ਆਏ ਸਾਲ ਜੂਨ ਮਹੀਨੇ ਦੇ ਵਿੱਚ ਇੱਥੇ ਜਦੋਂ ਛੇਵੇਂ ਪਾਤਸ਼ਾਹੀ ਦਾ ਗੁਰਪੁਰਬ ਹੁੰਦਾ ਆ, ਲੜੀਵਾਰ ਪਾਠ ਚੱਲਦੇ ਆ ਤੇ 15-16 ਪਿੰਡਾਂ 'ਚ ਤਕਰੀਬਨ ਨਗਰ ਕੀਰਤਨ ਨਿਕਲਦਾ। ਕਾਫੀ ਸੰਗਤ ਦੂਰੋਂ ਦੂਰੋਂ ਚੱਲ ਕੇ ਆਉਂਦੀ ਆ, ਆਪਣੇ ਪਿੰਡ ਬਹਿਰਾਮ ਵੀ ਜਾਂਦਾ ਨਗਰ ਕੀਰਤਨ ਤੇ ਲੜੀਵਾਰ ਪਾਠ ਚੱਲਦੇ ਆ ਤੇ ਬਹੁਤ ਬਹੁਤ ਜ਼ਿਆਦਾ ਭੀੜ ਹੁੰਦੀ ਆ। ਇੰਨੀ ਗਰਮੀ ਦੇ ਵਿੱਚ ਵੀ ਬਹੁਤ ਇਕੱਠ ਹੁੰਦਾ ਆ ਤੇ ਉੱਦਾਂ ਵੀ 12 ਮਹੀਨੇ ਸੰਗਤ ਆਉਂਦੀ ਰਹਿੰਦੀ। ਇੱਦਾਂ ਸਾਈਡ ਤੇ ਕਮਰੇ ਬਣੇ ਹੋਏ ਆ, ਰਿਹਾਇਸ਼ ਵੀ ਬਣੀ ਹੋਈ ਆ ਤੇ ਲੰਗਰ ਵੀ ਸੰਗਤ ਨੂੰ ਮਿਲਦਾ ਆ।
ਤੇ ਜਦੋਂ ਕੋਈ ਕਹਿੰਦੇ ਆ ਕਿ ਬਾਹਰਲੇ ਪਿੰਡ ਵੀ ਇੱਥੇ ਕਾਫੀ ਆਉਂਦੇ, ਜੇ ਕਿਸੇ ਨੂੰ ਸੱਪ ਵਗੈਰਾ ਲੜ ਜਾਂਦਾ, ਹੋਰ ਵੀ ਕੀੜਾ ਮਕੌੜਾ, ਤੇ ਇਸ ਪਿੰਡ ਦੀ ਜੂਹ ਦੇ ਵਿੱਚ ਵੜਦੇ ਆ ਹੀ ਉਹਨਾਂ ਦਾ ਅਸਰ ਖਤਮ ਹੋ ਜਾਂਦਾ ਆ। ਤੇ ਹੁਣ ਆਪਾਂ ਦਰਬਾਰ ਸਾਹਿਬ ਉੱਪਰ ਮੱਥਾ ਟੇਕ ਲਿਆ ਆ, ਹੁਣ ਥੱਲੇ ਜਾਵਾਂਗੇ ਜਿੱਥੇ ਬੇਰੀ ਆ। ਹੁਣ ਆਪਾਂ ਬੇਰੀ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਮੱਥਾ ਟੇਕਣ ਤੋਂ ਬਾਅਦ ਉੱਪਰ ਆਪਾਂ ਦਰਸ਼ਨ ਕਰਨ ਤੋਂ ਬਾਅਦ ਹੁਣ ਥੱਲੇ ਆਪਾਂ ਜਾਵਾਂਗੇ ਬੇਰੀ, ਜਿੱਥੇ ਛੇਵੇਂ ਪਾਤਸ਼ਾਹ ਜੀ ਨੇ ਘੋੜਾ ਬੰਨ੍ਹਿਆ ਸੀਗਾ ਤੇ ਦੋਨੇ ਸਾਈਡ ਘੋੜੇ ਵੀ ਬਣਾਏ ਹੋਏ ਆ ਤੇ ਨਿਸ਼ਾਨ ਸਾਹਿਬ ਵੀ ਦੋਨੇ ਪਾਸੇ ਆ।
ਉੱਧਰ ਦੀ ਵੀ ਹੈਗੀ ਤੇ ਆਪਾਂ ਪਿੱਛੋਂ ਕਹਿਣ।
ਤੇ ਹੁਣ ਆਪਾਂ ਤੁਹਾਨੂੰ ਬੇਰੀ ਦੇ ਦਰਸ਼ਨ ਕਰਾਵਾਂਗੇ। ਤੇ ਇੱਥੇ ਅੰਮ੍ਰਿਤ ਸੰਚਾਰ ਵੀ ਹੁੰਦਾ ਆ ਜਦੋਂ ਗੁਰਪੁਰਬ ਹੁੰਦਾ ਆ। ਛੇਵੇਂ ਪਾਤਸ਼ਾਹ ਜਦੋਂ ਗੁਰਪੁਰਬ ਹੁੰਦਾ, ਉਦੋਂ ਆਹ ਵਾਲੇ ਆ ਥੱਲੇ ਇੱਥੇ ਅੰਮ੍ਰਿਤ ਸੰਚਾਰ ਵੀ ਹੁੰਦਾ ਆ। ਆਏ ਸਾਲ ਅੰਮ੍ਰਿਤ ਛਕਾਇਆ ਜਾਂਦਾ ਆ।
ਅੰਮ੍ਰਿਤ ਸੰਸਾਰ ਹੁੰਦਾ ਜਦੋਂ ਕੀਰਤਨ ਬਾਅਦ ਨਾ, ਜਦੋਂ ਜੂਨ ਚ ਹੁੰਦਾ ਉਦੋਂ। ਆਹ ਵਾ ਬੇਰੀ।
ਆਹ ਬੇਰੀ ਹੈ ਜਿਹਦੇ ਨਾਲ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਛੇਵੇਂ ਪਾਤਸ਼ਾਹੀ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀਗਾ।
ਮੱਥਾ ਟੇਕ ਲੈਣਾ। ਇੱਥੋਂ ਖਰਾਬ ਜਿੱਦਾਂ ਇੱਦਾਂ। ਆਹ ਇੱਥੋਂ ਮਿੱਟੀ ਚੁੱਕੀ ਦੀ, ਇੱਥੋਂ ਦੱਸਾਂ। ਤੇ ਆਹ ਇੱਥੋਂ ਮਿੱਟੀ ਚੁੱਕ ਕੇ ਬੇਰੀ ਲਾਗੋਂ ਖਾ ਲਈ ਦੀ।
ਤੇ ਇੱਧਰ ਸਾਈਡ ਤੇ ਜੋੜਾ ਘਰ ਵੀ ਬਣਿਆ ਆ। ਤੇ ਬਾਹਰੋਂ ਇੱਕ ਵਾਰੀ ਤੁਸੀਂ ਦਰਸ਼ਨ ਕਰ ਲਓ ਗੁਰਦੁਆਰਾ ਸਾਹਿਬ ਜੀ ਦੇ। ਇਸੇ ਤਰ੍ਹਾਂ ਹੋਰ ਵੀਡੀਓ ਵੇਖਣ ਵਾਸਤੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕੀਤਾ। ਤੇ ਆ ਬਾਹਰ ਬਾਹਰ ਪਾਰਕਿੰਗ ਬਣੀ ਆ ਤੇ ਇੱਥੇ ਜਿੱਦਾਂ ਬੱਚੇ ਬੁੱਚੇ ਖੇਡ ਲੈਂਦੇ ਆ ਹੁਣ ਖੁੱਲ੍ਹੀ ਜਗ੍ਹਾ ਕਰਕੇ ਸ਼ਾਮ ਵੇਲੇ। ਤੇ ਇੱਦਾਂ ਗੁਰੂ ਘਰ ਦੇ ਬਾਹਰਲੇ ਪਾਸੇ ਹੈਗੀ ਗੁਰੂ ਘਰ ਦੀ ਇਹ ਜਗ੍ਹਾ ਆ ਤੇ ਇੱਦਾਂ ਪਾਰਕਿੰਗ ਵਗੈਰਾ ਬਣੀ ਆ। ਤੇ ਹੁਣ ਆਪਾਂ ਕਿਸੇ ਅਗਲੇ ਵਲੌਗ ਦੇ ਵਿੱਚ ਮਿਲਾਂਗੇ।